ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਇਹ ਲਿਖਾਵਟ ਕਿਸੇ ਕੰਪਿਊਟਰ ਦੀ ਨਹੀਂ, ਇਹ ਲਿਖਾਵਟ ਕਿਸੇ ਟਾਈਪਿੰਗ ਦੀ ਨਹੀਂ, ਇਹ ਲਿਖਾਵਟ ਹੱਥਾਂ ਨਾਲ ਲਿਖੀ ਏ। ਇਹ ਲਿਖਾਵਟ, ਇਹ ਲਿਖਾਈ ਹੱਥਾਂ ਨਾਲ ਲਿਖੀ ਏ, ਪੈਨ ਨਹੀਂ ਕਲਮ ਦੀ ਇੱਕ ਤਰਜਮਾਨੀ ਦੇ ਉੱਤੇ ਜਿਹੜਾ ਆ ਉਹ ਲਿਖਿਆ ਜਾ ਰਿਹਾ ਆ। ਬੱਚੇ ਲਿਖ ਰਹੇ ਨੇ, ਬੱਚੇ ਸਿੱਖ ਰਹੇ ਨੇ ਤੇ ਕਲਮ ਦੀ ਸੁੰਦਰ ਲਿਖਾਈ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਜਿਹਦੇ 'ਚ ਬਹੁਤ ਸਾਰੇ ਬੱਚੇ ਇਸ ਲਿਖਾਈ ਨੂੰ ਲਿਖਣ ਦੇ ਲਈ ਆਪਣੇ ਉਸਤਾਦ ਦੇ ਕੋਲ, ਆਪਣੇ ਟੀਚਰ ਦੇ ਕੋਲ ਆਉਂਦੇ ਤੇ ਸੋਹਣੀ ਲਿਖਾਈ ਕਰਦੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬੱਚਿਆਂ ਦੇ ਹੱਥ ਦੇ ਵਿੱਚ ਕਲਮ, ਕੋਲ ਪਈ ਸਿਆਹੀ ਤੇ ਪੇਪਰ ਦੇ ਉੱਤੇ ਬੱਚਿਆਂ ਦੇ ਇਹ ਪੂਰਨੇ। ਇੰਨੀ ਸੋਹਣੀ ਲਿਖਾਈ ਦੇਖ ਕੇ ਤੁਹਾਡਾ ਵੀ ਦਿਲ ਕਰੇਗਾ ਕਿ ਆਪਣੇ ਬੱਚਿਆਂ ਨੂੰ ਜਾਂ ਖੁਦ ਨੂੰ ਇੰਨੀ ਸੋਹਣੀ ਲਿਖਾਈ ਦੇ ਕਾਬਲ ਬਣਾਈਏ। ਤੇ ਲੋੜ ਹੈ ਸਿਰਫ ਪ੍ਰੈਕਟਿਸ ਦੀ। ਜਿੰਨੀ ਜ਼ਿਆਦਾ ਤੁਸੀਂ ਕਲਮ ਦੇ ਨਾਲ ਸਲੋਲੀ ਪ੍ਰੈਕਟਿਸ ਕਰੋਗੇ, ਅੱਖਰਾਂ ਨੂੰ ਬਣਾਉਣਾ ਸਿੱਖ ਜਾਓਗੇ, ਓਨੀ ਛੇਤੀ ਸੋਹਣੀ ਲਿਖਾਈ ਲਿਖਣੀ ਤੁਸੀਂ ਸ਼ੁਰੂ ਕਰ ਸਕਦੇ ਹੋ। ਪੰਜਾਬ ਦੀ ਲਿਖਤ ਤੇ ਪੰਜਾਬ ਦੀ ਸਿਫਤ ਜਿੰਨੀ ਕਰ ਲਈ ਜਾਏ ਓਨੀ ਥੋੜ੍ਹੀ। ਇਹ ਵੀ ਬੱਚੇ ਸਾਡੇ ਪੰਜਾਬ ਦੇ ਨੇ ਤੇ ਸਿਰਜਣਾ ਕਰ ਰਹੇ ਨੇ ਉਹਨਾਂ ਅੱਖਰਾਂ ਦੀ, ਜਿਹੜੇ ਕਿ ਬਹੁਤ ਹੀ ਸੋਹਣੇ ਕਿਤਾਬੀ ਅੱਖਰ ਹੀ ਲੱਗਦੇ ਨੇ, ਭਾਵੇਂ ਹੱਥ ਨਾਲ ਹੀ ਲਿਖੇ ਜਾ ਰਹੇ ਨੇ। ਜ਼ਰੂਰੀ ਨਹੀਂ ਕਿ ਤੁਸੀਂ ਟਾਈਪ ਕਰਵਾਓ, ਜ਼ਰੂਰੀ ਨਹੀਂ ਕਿ ਕਿਸੇ ਕੋਲੋਂ ਸਿੱਖਣ ਜਾਣਾ। ਗੱਲ ਤੁਹਾਡੇ ਆਪਣੇ ਮਨ ਦੀ, ਮਨ ਕੀ ਕਹਿੰਦਾ, ਕਿਸ ਤਰ੍ਹਾਂ ਕਹਿੰਦਾ, ਉਸ ਤਰ੍ਹਾਂ ਹੀ ਤੁਸੀਂ ਇਹਨਾਂ ਅੱਖਰਾਂ ਨੂੰ ਸਜਾਵਟ ਦੇ ਸਕਦੇ ਹੋ। ਤੇ ਇਹ ਸਜਾਵਟ ਬੱਚਿਆਂ ਦੇ ਹੱਥਾਂ ਦੇ ਨਾਲ, ਇੱਕ ਕਲਮ ਦੇ ਨਾਲ ਪੇਪਰ ਦੇ ਉੱਤੇ ਦਿੱਤੀ ਜਾ ਰਹੀ ਹੈ। ਸੋਹਣੀ ਲਿਖਾਈ ਦੇਖ ਕੇ ਤੁਹਾਨੂੰ ਕਿਵੇਂ ਦਾ ਲੱਗਿਆ? ਬੱਚਿਆਂ ਦੀ ਇਹ ਲਿਖਾਈ ਕਿਵੇਂ ਦੀ ਲੱਗੀ? ਸੁੰਦਰ ਲਿਖਾਈ ਦੇ ਮੁਕਾਬਲੇ ਚੱਲਦੇ ਪਏ ਨੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਾ, ਇਹ ਕੰਪੀਟੀਸ਼ਨ ਵਧੀਆ ਲੱਗਾ ਤੇ ਸ਼ੇਅਰ ਜ਼ਰੂਰ ਕਰ ਦਿਓ, ਨਾਲ ਦੀ ਨਾਲ ਕਮੈਂਟ ਕਰਕੇ ਦੱਸਿਓ ਕਿ ਬੱਚਿਆਂ ਦੀ ਇਹ ਲਿਖਾਈ ਤੁਹਾਨੂੰ ਕਿਵੇਂ ਲੱਗੀ। ਤੇ ਦੋਸਤੋ, ਕਰੋ ਫਿਰ ਕਮੈਂਟ ਤੇ ਕਰੋ ਲਾਈਕ ਤੇ ਸ਼ੇਅਰ। ਧੰਨਵਾਦ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਮੈਂ ਬਤੌਰ ਪੰਜਾਬੀ ਮਾਸਟਰ ਸਰਕਾਰੀ ਹਾਈ ਸਮਾਰਟ ਸਕੂਲ ਧਰਮਕੋਟ ਬੱਗਾ ਵਿਖੇ ਸੇਵਾ ਨਿਭਾ ਰਿਹਾ ਜੀ।
ਸਰ, ਬੱਚਿਆਂ ਨੂੰ ਪੰਜਾਬੀ ਭਾਸ਼ਾ ਸਿਖਾ ਰਹੇ ਹੋ ਕਲਮ ਦੇ ਨਾਲ, ਕਿਸ ਤਰ੍ਹਾਂ ਸਿਖਾਉਂਦੇ ਆ, ਕਿੰਨੇ ਬੱਚੇ?
ਕਲਮ ਦੇ ਨਾਲ ਜਿਹੜੇ ਆ ਉਹ ਗਿਣਵੇਂ ਚੁਣਵੇਂ ਆਪਾਂ, ਕਿਉਂਕਿ ਮੁਕਾਬਲੇ ਨੂੰ ਮੁੱਖ ਰੱਖ ਕੇ ਤਿਆਰੀ ਕਰਵਾਈ ਜਾਂਦੀ ਆ, ਅਤੇ ਜੇਕਰ ਪੈੱਨ ਦੀ ਗੱਲ ਕਰੀਏ ਤਾਂ ਉਹ ਅਣਗਿਣਤ ਬੱਚੇ ਹਨ ਕਿ ਜਿਹੜੇ ਪੈੱਨ ਦੇ ਨਾਲ ਸੁੰਦਰ ਲਿਖਾਈ ਜਿਹੜੇ ਉਹ ਲਿਖ ਰਹੇ ਨੇ।
ਛੋਟੇ ਛੋਟੇ ਬੱਚੇ ਆ, ਬੜਾ ਸਮਾਂ ਵੀ ਲੱਗਦਾ ਉਹਨਾਂ ਨੂੰ ਸਿਖਾਉਣ 'ਤੇ।
ਛੋਟੇ ਬੱਚੇ ਜਿਹੜੇ ਆ, ਉਹ ਬੜੀ ਜਲਦੀ ਸਿੱਖਣ ਸਮਰੱਥਾ ਜਿਹੜੀ ਆ ਉਹਨਾਂ ਦੀ ਬਹੁਤ ਜ਼ਿਆਦਾ ਹੁੰਦੀ ਆ। ਉਹ ਕਹਿੰਦੇ ਉਹਨਾਂ ਦਾ ਸੁਭਾਅ ਜਿਹੜਾ ਇੱਕ ਨਕਲਚੀ ਬਾਂਦਰ ਦੀ ਤਰ੍ਹਾਂ ਹੁੰਦਾ, ਇੱਕ ਵਾਰੀ ਉਹਨਾਂ ਨੂੰ ਦੱਸਣਾ ਪੈਂਦਾ ਹੈ, ਫਿਰ ਉਹ ਆਪੇ ਸ਼ੁਰੂ ਹੋ ਜਾਂਦੇ ਹਨ। ਔਰ ਬੱਚਿਆਂ ਦਾ ਦਿਮਾਗ ਜਿਹੜਾ ਹੈ, ਉਹ ਸਿੱਖਣ ਵਾਸਤੇ ਬਹੁਤ ਤੀਵਰ ਹੁੰਦਾ ਹੈ, ਉਹ ਬੜੀ ਆਸਾਨੀ ਦੇ ਨਾਲ ਉਹ ਸਿੱਖਣਾ ਜਾਂਦੇ ਆ।
ਦੇਖਿਆ ਜਾਏ ਤਾਂ ਅੱਜ ਕੱਲ੍ਹ ਡਿਜੀਟਲ ਜ਼ਮਾਨਾ ਵਾ, ਪਰ ਵਿਰਸੇ ਦੇ ਨਾਲ ਤੁਸੀਂ ਜੋੜ ਕੇ ਰੱਖਿਆ ਦਾ।
ਹਾਂ ਬਿਲਕੁਲ ਜੀ, ਡਿਜੀਟਲ ਜ਼ਮਾਨਾ ਵਾ, ਸਮੇਂ ਦੇ ਨਾਲ ਬੜੇ ਚੀਜ਼ਾਂ 'ਚ ਬਦਲਾਅ ਜਿਹੜਾ ਉਹ ਵੇਖਣ ਨੂੰ ਮਿਲਦਾ, ਪਰ ਆਪਣੇ ਪੁਰਾਤਨ ਵਿਰਸੇ ਨੂੰ ਜਿਹੜਾ ਅੱਖੋਂ ਪਰੋਖੇ ਕਰਨਾ ਵੀ ਕਿਸੇ ਪ੍ਰਕਾਰ ਦੀ ਅਕਲਮੰਦੀ ਨਹੀਂ ਮੈਂ ਤੇ ਗਿਣਦਾ। ਤੋ ਇੱਕ ਛੋਟਾ ਜਿਹਾ ਉਪਰਾਲਾ ਆਪਾਂ ਕਰ ਰਹੇ ਹਾਂ ਕਿ ਇੱਕ ਤਾਂ ਬੱਚਿਆਂ ਦੀ ਲਿਖਾਈ ਜਿਹੜੀ ਸੁੰਦਰ ਹੋ ਰਹੀ ਆ, ਦੂਸਰੀ ਆਪਣੀ ਪੁਰਾਤਨ ਵਿਰਾਸਤ ਜਿਹੜੀ ਆ ਉਸ ਨੂੰ ਵੀ ਆਪਾਂ ਸਾਂਭਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਹਾਂ।
ਕਿੰਨਾ ਸਮਾਂ ਲਗਾਉਂਦੇ ਕਲਾਸ 'ਚ ਇੱਕ ਪੰਜਾਬੀ ਭਾਸ਼ਾ ਵਾਸਤੇ ਇਸ ਤਰ੍ਹਾਂ ਵਿਰਸੇ ਨੂੰ?
ਇਹਦੇ ਵਾਸਤੇ ਬੱਚਿਆਂ ਨੂੰ ਆਪਾਂ ਅੱਧਾ ਘੰਟਾ ਰੋਜ਼ ਅਭਿਆਸ ਵਾਸਤੇ ਦਿੰਦੇ ਹਾਂ ਜੀ।
ਵੱਖਰਾ ਪੀਰੀਅਡ ਲੱਗਦਾ ਹੈ?
ਨਹੀਂ, ਵੱਖਰਾ ਪੀਰੀਅਡ ਕੋਈ ਨਹੀਂ ਆ, ਉਹਨਾਂ ਨੂੰ ਘਰ ਆਪਾਂ ਸ਼ੀਟ ਦੇ ਦਿੰਦੇ ਹਾਂ, ਉਹ ਘਰ ਬੈਠ ਕੇ ਆਰਾਮ ਨਾਲ ਲਿਖ ਕੇ ਲੈ ਆਉਂਦੇ ਨੇ। ਉਸ ਤੋਂ ਬਾਅਦ ਮੈਂ ਅਗਲੇ ਦਿਨ ਉਹਨਾਂ ਦੀ ਸ਼ੀਟ ਵੇਖ ਕੇ ਉਹਨਾਂ ਦੀਆਂ ਜਿਹੜੀਆਂ ਤਰੁੱਟੀਆਂ ਹੁੰਦੀਆਂ ਉਹ ਦੱਸ ਦਿੰਦਾ ਉਹਨਾਂ ਨੂੰ, ਫਿਰ ਉਹ ਸੁਧਾਰ ਕਰਦੇ ਨੇ ਉਹਨਾਂ ਦੇ ਵਿੱਚ।
ਬੱਚੇ ਕੰਪੀਟੀਸ਼ਨ 'ਤੇ ਵੀ ਗਏ ਕਦੇ?
ਹਾਂਜੀ ਬਿਲਕੁਲ ਜੀ, ਬੱਚੇ ਮੇਰੇ ਲਗਭਗ ਪਿਛਲੇ 4-5 ਸਾਲਾਂ ਤੋਂ ਸਿੱਖਿਆ ਵਿਭਾਗ ਵੱਲੋਂ ਕਰਵਾਏ ਜਾ ਰਹੇ ਜਿਹੜੇ ਸੁੰਦਰ ਲਿਖਾਈ ਦੇ ਮੁਕਾਬਲੇ ਆ, ਉਹਨਾਂ ਦੇ ਵਿੱਚ ਹਮੇਸ਼ਾ ਹੀ ਪਹਿਲੀਆਂ ਦੂਜੀਆਂ ਪੁਜ਼ੀਸ਼ਨਾਂ 'ਤੇ ਕਾਬਜ਼ ਰਹੇ ਨੇ ਔਰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਚਲੋ ਆਪਾਂ ਇਸ ਦੇ ਜ਼ਰੀਏ ਕੁਛ ਨਾ ਕੁਛ ਜਿਹੜਾ ਉਹ ਚੰਗਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।